ਇਹ ਲੰਗਰ ਅਸੀਂ ਆਪਣੇ ਚਾਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸ ਲਈ ਸਮਰਪਿਤ ਕੀਤਾ ਜੀ।
ਕਹਿਰ ਟਹਿ ਗਿਆ ਜਿਉ ਕਾਲਜੇ।
ਸਤਿਕਾਰਯੋਗ ਡਿਪਟੀ ਸਾਹਿਬ ਸ਼੍ਰੀ ਕੁਲਦੀਪ ਸਿੰਘ ਜੀ ਵੀ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਨੂੰ ਅਸੀਂ ਨਿੱਘਾ ਸਵਾਗਤ ਦਿੱਤਾ ਤੇ ਉਹਨਾਂ ਨੇ ਸਾਡਾ ਇੱਥੇ ਪਹੁੰਚ ਕੇ ਬਹੁਤ ਮਾਣ ਵਧਾਇਆ।
ਕਰਕੇ ਹਜ਼ਾਰ ਜੇਰਾ
ਸ਼ਹਾਦਤ ਹੈ ਜਿਹੜੀ, ਇਹਦੀ ਕੋਈ ਮਿਸਾਲ ਨਹੀਂ ਹੈ ਥਰੂ ਆਊਟ ਵਰਲਡ।
ਸਾਰਾ।
ਉਹਨਾਂ ਵੱਲੋਂ ਇੱਕ ਜੋ ਸਾਨੂੰ ਸੁਨੇਹਾ ਦਿੱਤਾ ਗਿਆ, ਉਹ ਬਹੁਤ ਹੀ ਵਧੀਆ ਸੁਨੇਹਾ ਸੀ ਕਿ ਉਹਨਾਂ ਨੇ ਆਪਣਾ ਧਰਮ ਨਹੀਂ ਛੱਡਿਆ, ਜਾਨ ਵਾਰਤੀ।
ਨਹੀਂ ਮਿਲਾ।
ਸਾਰਾ ਜਗਤ ਹੈ ਜਿਹੜਾ ਕੋਟ ਕੋਟ ਪ੍ਰਣਾਮ ਕਰਦਾ ਇਸ ਸ਼ਹਾਦਤ ਨੂੰ। ਮੈਨੂੰ ਬੱਗਾ ਜੀ ਨੇ ਦੱਸਿਆ ਸੀ ਵੀ ਅੱਜ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਕਰਕੇ ਇਹਨਾਂ ਵੱਲੋਂ ਜਿਹੜਾ ਚਾਹ ਤੇ ਬ੍ਰੈਡ ਪਕੌੜਿਆਂ ਦਾ ਲੰਗਰ ਲਾਇਆ ਜਾ ਰਿਹਾ ਹੈਗਾ। ਉਹਦੇ ਸੰਬੰਧ ਦੇ ਵਿੱਚ ਮੈਂ ਵੀ ਨਿਮਾਣੇ ਦੇ ਤੌਰ ਤੇ ਇੱਥੇ ਪਹੁੰਚਿਆ ਗਾ, ਕਿਉਂਕਿ ਇਹ ਸ਼ਹਾਦਤ ਹੈ ਜਿਹੜੀ, ਇਹਦੀ ਕੋਈ ਮਿਸਾਲ ਨਹੀਂ ਹੈ ਥਰੂ ਆਊਟ ਵਰਲਡ। ਜਿਹੜੀ ਸਾਹਿਬਜ਼ਾਦਿਆਂ ਦੀ ਇਹ ਸ਼- ਸ਼ਹਾਦਤ ਹੈ, ਉਹਨੂੰ ਕੋਟ ਕੋਟ ਪ੍ਰਣਾਮ ਹੈ। ਸਾਰਾ ਜਗਤ ਹੈ ਜਿਹੜਾ ਕੋਟ ਕੋਟ ਪ੍ਰਣਾਮ ਕਰਦਾ ਇਸ ਸ਼ਹਾਦਤ ਨੂੰ। ਤੇ ਆਪਾਂ ਨੂੰ ਸਾਰਿਆਂ ਦਾ ਹੀ ਇਹ ਫਰਜ਼ ਹੈ, ਧਰਮ ਹੈਗਾ ਵੀ ਆਪਾਂ ਭਾਈਚਾਰਕ ਸਾਂਝ ਨੂੰ ਕਾਇਮ ਰੱਖਦਿਆਂ ਹੋਇਆਂ ਅੱਗੇ ਵਧਣਾ ਚਾਹੀਦਾ ਆਪਾਂ ਨੂੰ ਸਾਰਿਆਂ ਨੂੰ। ਇਹੀ ਮੇਰੇ ਵੱਲੋਂ।
ਕੀ ਕਹੋਗੇ, ਸਰਾਫਾ ਐਸੋਸੀਏਸ਼ਨ, ਜਵੈਲਰ ਐਸੋਸੀਏਸ਼ਨ ਵੱਲੋਂ ਅੱਜ ਲੰਗਰ ਵੀ ਲਗਾਇਆ, ਸ਼ਹਾਦਤ ਦੇ ਦਿਨ ਚੱਲ ਰਹੇ ਨੇ?
ਹਾਂਜੀ, ਅੱਜ ਜੋ ਅਸੀਂ ਇਹ ਲੰਗਰ ਦਾ ਪ੍ਰਬੰਧ ਕੀਤਾ, ਪੂਰੇ ਸਰਾਫਾ ਬਾਜ਼ਾਰ ਐਸੋਸੀਏਸ਼ਨ ਦੇ ਸਹਿਯੋਗ ਨਾਲ ਕੀਤਾ ਜੀ। ਇਹ ਲੰਗਰ ਅਸੀਂ ਆਪਣੇ ਚਾਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸ ਲਈ ਸਮਰਪਿਤ ਕੀਤਾ ਜੀ ਤੇ ਇੱਥੇ ਸਾਡੇ ਸਤਿਕਾਰਯੋਗ ਡਿਪਟੀ ਸਾਹਿਬ ਸ਼੍ਰੀ ਕੁਲਦੀਪ ਸਿੰਘ ਜੀ ਵੀ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਨੂੰ ਅਸੀਂ ਨਿੱਘਾ ਸਵਾਗਤ ਦਿੱਤਾ ਤੇ ਉਹਨਾਂ ਨੇ ਸਾਡਾ ਇੱਥੇ ਪਹੁੰਚ ਕੇ ਬਹੁਤ ਮਾਣ ਵਧਾਇਆ।
ਕੀ ਕਹੋਗੇ, ਅੱਜ ਸ਼ਹਾਦਤ ਦਾ ਦਿਨ ਹੈ?
ਅ, ਮੈਂ ਅੱਜ ਪਹਿਲਾਂ ਤਾਂ ਸਾਡੇ ਸਵਰਨਕਾਰ ਸਰਾਫਾ ਐਸੋਸੀਏਸ਼ਨ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ, ਉਹਦੇ ਲਈ ਸ਼ੁਕਰਗੁਜ਼ਾਰ ਹਾਂ ਸਾਡੇ ਪ੍ਰਧਾਨ ਸ਼੍ਰੀ ਯਾਦਵਿੰਦਰ ਬੱਗਾ ਜੀ ਦਾ, ਕਿਉਂਕਿ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਇਹ ਲੰਗਰ ਚੱਲ ਰਿਹਾ ਹੈ। ਅੱਜ ਦੇ ਦਿਨ ਜੋ ਸਾ- ਅ, ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਤੇ ਉਹਨਾਂ ਵੱਲੋਂ ਇੱਕ ਜੋ ਸਾਨੂੰ ਸੁਨੇਹਾ ਦਿੱਤਾ ਗਿਆ, ਉਹ ਬਹੁਤ ਹੀ ਵਧੀਆ ਸੁਨੇਹਾ ਸੀ ਕਿ ਉਹਨਾਂ ਨੇ ਆਪਣਾ ਧਰਮ ਨਹੀਂ ਛੱਡਿਆ, ਜਾਨ ਵਾਰਤੀ, ਬੰਦ ਬੰਦ ਕਟਵਾ ਲਿਆ।
ਬੰਦ ਬੰਦ ਕਟਵਾ ਲਿਆ।
ਉਹ ਸਾਡੇ ਲਈ ਇੱਕ ਮਿਸਾਲ ਹੈ, ਸਾਡੀ ਆਉਣ ਵਾਲੀ ਨਸਲਾਂ ਦੇ ਲਈ। ਰਹਿੰਦੀ ਦੁਨੀਆ ਦੇ ਵਿੱਚ ਇਹਨਾਂ ਦਾ ਨਾਮ ਇਸ ਤਰ੍ਹਾਂ ਹੀ ਚਮਕਦਾ ਰਹੇਗਾ।